ਚੱਲ ਓਏ, ਅੱਜ ਤੇਰਾ ਆਖਰੀ ਦਿਨ ਆ, ਮੈਂ ਤੈਨੂੰ ਲੈਣ ਆਇਆ।
ਪਰ ਮੈਂ ਤਾਂ ਹਜੇ ਤਿਆਰ ਨਹੀਂ।
ਪਰ ਲਿਸਟ ਦੇ ਵਿੱਚ ਸਾਰਿਆਂ ਨਾਲੋਂ ਪਹਿਲਾ ਨਾਮ ਤੇਰਾ।
ਹੈਂ, ਟਾਈਮ ਆ ਗਿਆ। ਸਕੀਮ ਲਾਉਣੀ ਪੈਣੀ ਕੋਈ ਸਕੀਮ ਲਾ। ਹਾਂ, ਪਰ ਉਸ ਤੋਂ ਪਹਿਲਾਂ ਤੁਹਾਨੂੰ ਮੇਰੇ ਨਾਲ ਇੱਕ ਕੱਪ ਚਾਹ ਦਾ ਪੀਣਾ ਪੈਣਾ।
ਠੀਕ ਆ, ਜਲਦੀ ਕਰ, ਟਾਈਮ ਹੈ ਨਹੀਂ ਮੇਰੇ ਕੋਲੇ।
ਮੰਨ ਗਈ ਗੱਲ। ਧਰਮਰਾਜ ਨੂੰ ਨੀਂਦ ਦੀ ਗੋਲੀ ਪਾ ਦਿੰਦਾ, ਚੱਲ ਜੂਗਾ।
ਆਇਆ ਨਹੀਂ।
ਮਹਾਰਾਜ ਜੀ, ਲਓ ਬਾਬਾ ਜੀ, ਹੋ ਗਿਆ ਕੰਮ। ਮਹਾਰਾਜ ਜੀ, ਮਹਾਰਾਜ ਜੀ।
ਪ੍ਰਾਣੀ, ਤੂੰ ਮੇਰੀ ਬਹੁਤ ਸੇਵਾ ਕੀ- ਕੀਤੀ, ਇਸ ਲਈ ਮੈਂ ਲਿਸਟ ਥੱਲੇ ਸ਼ੁਰੂ ਕਰਾਂਗਾ।
ਹਾਂਜੀ।